ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਾਰਿਆਂ ਦਾ? ਬਾਈ ਜੀ ਚੜ੍ਹਦੀ ਕਲਾ ਚੋਂ ਸਾਰੇ। ਬਾਈ ਜੀ ਆਪਾਂ ਨੇ ਬਣਵਾਈ ਹੈ ਤੂੜੀ ਵਾਲੀ ਜਾਲੀ, ਜਿਹੜੀ ਉੱਪਰ ਆਪਾਂ ਟੋਪੀ ਕਹਿੰਦੇ ਹੁੰਦੇ ਆ। ਟੋਪੀ ਮਤਲਬ ਕਿ ਪਹਿਲਾਂ ਸਾਰੀ ਦੀ ਸਾਰੀ ਤੀ ਬਾਈ, ਬੜਾ ਜੱਬ ਤਾ ਤਾਰਨ ਕਾ ਚੜਾਉਣ ਕਾ ਪੰਜ ਸੱਤ ਤਾਂ ਬੰਦੇ ਹੋਣੇ ਚਾਹੀਦੇ ਬਾਈ। ਫਿਰ ਕੁਛ ਮਿਸਤਰੀ ਨੇ ਦਿਮਾਗ ਲੜਾਇਆ, ਕੁਛ ਆਪਾਂ ਦਿਮਾਗ ਲੜਾਇਆ। ਮਿਸਤਰੀ ਬੰਦਾ ਆਪਣਾ ਬਹੁਤ ਕਾਰੀਗਰ ਹੈ ਬਾਈ। ਉਹ ਕਹੇ ਵੀ ਆਪਾਂ ਇਸ ਨੂੰ ਟੋਪੀ ਨੂੰ ਵੱਢ ਕੇ ਤਿੰਨ ਪੱਲੇ ਬਣਾ ਦੇ ਇਸਕੇ, ਅੱਡੋ ਅੱਡੀ ਤਿੰਨ ਟਾਕੀਆਂ ਬਣਾ ਦੀਆਂ ਦੋਸਤੋ, ਚਾਰ ਚਾਰ ਫੁੱਟੀਆਂ ਕਹਿ ਲਓ, ਸਾਢੇ ਤਿੰਨ ਤਿੰਨ ਫੁੱਟੀਆਂ ਕਹਿ ਲਓ, ਬਸ ਜਿਵੇਂ ਮਰਜ਼ੀ। ਮਤਲਬ ਆਪਾਂ ਨੇ ਜਦੋਂ ਤੂੜੀ ਕਰਦੇ ਕਰਦੇ ਨੇ ਦਾਣੇ ਪਵਾਉਣੇ ਆ ਟਰਾਲੀ 'ਚ, ਇੱਕ ਹਿੱਸਾ ਤਾਰ ਲਓ, ਅਗਲਾ ਤਾਰ ਲਓ ਜਾਂ ਵਿਚਾਲਲਾ ਤਾਰ ਲਓ। ਪਿਛਲੀ ਸਾਈਡ ਨਾ ਤਾਕੀ ਖੋਲ੍ਹਣੀ ਨਾ ਤਾਕੀ ਲਾਣੀ। ਜਦੋਂ ਮਰਜ਼ੀ ਆਪਣਾ ਕਦੋਂ ਵੀ ਮੂਡ ਬਣਿਆ ਵੀ ਹਾਂ ਆਪਣਾ ਮਸ਼ੀਨ ਲੱਗੇਗੀ। ਦਸ ਮਿੰਟਾਂ ਦਾ ਕੰਮ ਹੈ, ਚਾਰ ਨਟ ਪਵੇਂਗੇ ਬਸ। ਚਾਰ ਨਟ ਖੋਲ੍ਹੋ ਅਤੇ ਆਪਦਾ ਕੰਬਾਈਨ ਲਾਓ, ਦਾਣੇ ਪਵਾਓ, ਕੰਮ ਨਿਬੇੜੋ, ਸਵੇਰ ਨੂੰ ਫੇਰ ਧਰ ਲਓ ਆਪਦਾ। ਹੁਣ ਇਹ ਇਰਾਦਾ ਹੀ ਕਟਵਾ ਦਈਏ ਬਾਈ ਆਪਣਾ ਜਿਹੜਾ ਸੀਜ਼ਨ ਲੰਘ ਕੇ ਗਿਆ। ਹੁਣ ਆਪਣਾ ਜੀਰੀ ਵੱਢੀ ਹੈ, ਜੀਰੀ ਵੱਢਣ ਦਾ ਪਹਿਲਾਂ ਹੀ ਕਰਵਾ ਦਈਆ। ਅਗਲਾ ਕਹਦੇ ਛੇ ਸੱਤ ਮਹੀਨੇ ਪਏ ਆ, ਇਸ ਨੂੰ ਕਿਉਂ ਰਿਹਾ ਹੁਣੇ ਬਈ। ਆਪਾਂ ਤੋਂ ਜਦੇ ਚੱਕਦੇ ਕੰਮ, ਆਪਣੇ ਲਈ ਗੌਲ ਨਹੀਂ ਹੈਗੀ ਨਾ ਆਪਾਂ ਨੇ ਕਦੇ ਇਸ ਤਰ੍ਹਾਂ ਦੇ ਕੰਮ ਪੈ ਪੈਸਾ ਦੇਖਿਆ। ਕਿਉਂ ਉਸ ਟਾਈਮ ਬਈ ਸੀਜ਼ਨ ਆ ਜਾਏ ਫੇਰ ਨਹੀਂ ਬਣਦਾ ਹੁੰਦਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।